ਜਾ, ਹਲੇ ਨਾ ਸਟਾਰਟ ਕਰੀਏ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਬਹੁਤ ਅੱਠ ਹੈ।
ਬਹੁਤ।
ਗਿਣੀ ਗਈ। ਇੱਕ ਜਦੋਂ ਵੀ ਪੈਸੇ ਗਿਣਨੇ ਹੋਣ, ਐਂ ਕਰੋ, ਵਿੱਚ ਉਂਗਲ ਲਾਓ, ਐ ਲਾ ਕੇ ਐ ਕਰਕੇ ਐ ਗਿਣੋ, 1, 2, 1, 2, 3, 4, 5, 6। 6 ਦਾ ਮਤਲਬ 3000 ਰੁਪਈਆ, ਠੀਕ ਹੈ ਜੀ। ਆ ਲਓ। ਤੇ ਇਹ ਕਿੰਨਾ? 1, 2, 3, 4, 5, 6, 7, 8। ਇਹ ਹੈਗਾ 800 ਰੁਪਈਆ ਜੀ, ਠੀਕ ਹੈ। ਤੇ ਰੋਕੋ, this is my go. ਹਾਏ, ਹਾਂ, ਆਉਣ ਦੇ, ਆਉਣ ਦੇ। ਆਪਾਂ ਚੱਲੇ ਆ ਗੱਡੀ ਤੇ, ਤੇ ਅੱਜ ਸਾਡੇ ਨਾਲ ਚੱਲੇ ਆ, ਹਾਂਜੀ, ਸਹਿਲ ਬੈਠੂ ਅੱਗੇ। ਸਹਿਲ ਦੀ ਵੀਡੀਓ ਪਾ। ਸਹਿਲ ਬੈਠ ਅੱਗੇ, ਅੱਗੇ ਆਇਆ, ਅੱਗੇ ਇੱਧਰ ਆਇਆ, ਅੱਗੇ ਆਇਆ, ਰੋਕ ਕੇ ਅੱਗੇ ਆਇਆ ਕਰ। ਉੱਥੇ ਬੈਠਿਆ। ਸਹਿਲ ਨੂੰ ਆਪਾਂ ਬਾਹਰ ਤਾਂ ਅੰਦਰ ਆ। ਚੱਲ ਵੀ ਬੈਠੋ, ਬਹਿ ਗਏ ਨੇ, ਠੀਕ ਹੈ। ਆ ਜਾਓ, ਹੁਣ ਆਪਾਂ ਬਹਿੰਦੇ ਆ ਉਧਰ। ਆਲੀਆ ਦਿਖਾ ਦੇ, ਗੇਟ ਖੋਲਦੀ, ਆਲੀਆ ਦਿਖਾ ਦੇ, ਆਲੀਆ ਗੇਟ ਖੋਲਦੀ। ਦੇਖੋ, ਥੋੜਾ ਜਿਹਾ ਤਾਂਹ ਚੱਕ ਮੋਬਾਈਲ। ਹਾਂ, ਸਭ ਤੋਂ ਜ਼ਿਆਦਾ, ਹਾਂ, ਐ, ਇਹ ਐ ਕਹਿਣਾ ਐ। ਹਾਂ।
ਹੁਣ ਬੰਦ ਕਰਕੇ ਤੁਹਾਡੇ ਕੰਨੀ ਲਿਆ।
ਹਾਂ।
ਬੰਦ ਕਰਕੇ।
ਹੁਣ ਆਪਾਂ ਗੱਡੀ 'ਚ ਬਹਿੰਦੇ ਆ, ਪਾਣੀ ਓਕੇ ਆ ਤੇ ਇੱਧਰ ਆ ਜਾ, ਬੰਦ ਕਰਕੇ ਇੱਧਰ ਆ। ਰੋਕ ਲਾ, ਰੋਕ ਲਾ। ਰੋਕ ਕੇ ਆਇਆ।
ਆਇਆ ਸੱਚੀ।
ਲਓ ਜੀ, ਆ ਗਿਆ ਘੱਗਰ ਦਰਿਆ। ਘੱਗਰ ਦਰਿਆ ਆਉਣ ਦੇ ਬਾਵਜੂਦ ਅੱਜ ਆਪਾਂ ਚੱਲੇ ਆ ਰੋੜੀ ਨੂੰ। ਸਾਡੇ ਸਹਿਲ ਜੀ ਪਹੁੰਚ ਚੁੱਕੇ ਨੇ।
ਹਾਏ ਕਰੋ।
ਹਾਏ ਹਾਏ ਹਾਏ।
ਸਾਰੇ ਜਣੇ ਚੱਲੇ ਆਪਾਂ। ਆ ਤੁਹਾਡਾ ਆਪਣਾ Veeru Khan Baba ji Sardulgarh ਤੋਂ। ਕੀ ਹਾਲ ਚਾਲ ਆ ਸਾਰੇ ਭਰਾ, ਠੀਕ ਠਾਕ ਹੋ? ਕਿਉਂਕਿ ਆਪਾਂ ਇਹ ਗੱਲ ਦੱਸਣੀ ਚਾਹੁੰਦੇ ਆ, ਅਸੀਂ ਵੀ ਹੁਣ ਬਲੌਗ ਬਣਾ ਕੇ ਪਾਵਾਂਗੇ। ਅੱਜ ਰੱਖੜੀ ਤੇ ਕੀਤਾ ਸੀ ਸ਼ੁਰੂਆਤ। ਜਿਹੜੇ ਜਿਹੜੇ ਭਰਾ, ਭੈਣ, ਦੋਸਤ, ਮਿੱਤਰ ਪਿਆਰ ਕਰਨਗੇ, ਫਿਰ ਅਸੀਂ ਦੂਜਾ ਬਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਤੇ ਵੱਧ ਤੋਂ ਵੱਧ ਬਲੌਗ ਨੂੰ ਕਰੋ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਸਾਡਾ ਪਹਿਲਾ ਬਲੌਗ ਕਿੱਦਾਂ ਲੱਗਿਆ। ਤੇ ਤੁਹਾਨੂੰ ਘੱਗਰ ਦਰਿਆ ਵੀ ਦਿਖਾਉਂਦੇ ਆ। ਦੇਖੋ ਕਿਆ ਬਾਤ ਆ ਮੇਰੇ ਯਾਰੋ। ਆਹ ਪੁਲ ਸੀਗਾ, ਆਹ ਪੁਲ ਪਿੱਛੇ ਨਾ ਬਹੁਤ ਕੁਝ ਹੋਇਆ ਸੀਗਾ।
ਪਾਣੀ ਲੱਗ ਗਿਆ।
ਇਹ ਪਾਣੀ ਕਹਿੰਦੇ ਬਹੁਤ ਜ਼ਿਆਦਾ ਆ ਗਿਆ ਸੀਗਾ ਤੇ ਗਣੀ ਆਹੀ ਆਹ ਆਹ ਆਏ ਹਾਏ। ਆ ਜੀ ਆਪਣਾ ਭਾਲ ਦਾ ਡੇਰਾ।
ਹਾਂ,
ਕੱਚੇ ਕੱਚ ਦੇ ਕੰਗਣ ਮਾਹੀ ਪਾਇਆ ਨਾ ਕਰੋ, ਪਾਇਆ ਨਾ ਕਰੋ,
ਜੀ ਟੁੱਟ ਜਾਣਗੇ, ਹਾਂ ਟੁੱਟ ਜਾਣਗੇ ਜੀ, ਬਹੁਤਾ ਨਾ ਕਰੋ।
ਛਣਕਾਇਆ ਕੱਚੇ ਕੱਚ ਦੇ ਕੰਗਣ। ਆਹ ਦੇਖੋ ਜੀ ਘੱਗਰ ਦਰਿਆ, ਆਹ ਪੱਕਾ ਪੁਲ ਆਊਗਾ ਅੱਗੇ, ਤੁਸੀਂ ਦੇਖੋ।
ਪਾਪੇ ਨੂੰ ਬਿਠਾ ਦੋ ਇੱਥੇ ਸਾਈਡ।
ਪਾਣੀ ਕਿੰਨਾ ਵੱਧ ਗਿਆ।
ਹੋਏ, ਪਾਣੀ ਤਾਂ ਇੱਥੇ ਆ ਗਿਆ।
ਕਾਇਆ ਨਾ ਕਰੋ ਕੱਚੇ ਕੱਚ ਦੇ ਕੰਗਣ।
ਹਵਾ ਨਾ ਵਹਿੰਦਿਆਂ ਆਕਾਸ਼ ਹੋ ਗਿਆ ਸਾਡੇ ਰੰਗ ਦਾ, ਜਦੋਂ ਅੰਬਰਾਂ ਤੇ ਪਿਆ ਪਰਛਾਵਾਂ
ਇਹ ਉਹ ਰੋਡ ਆ ਬਾਈ ਜੀ, ਇੱਧਰ ਆ ਗਿਆ ਮਾਨਸਾ, ਆ ਪੱਕਾ ਪੁਲ ਆ ਗਿਆ ਤੇ ਇੱਧਰ ਆ ਗਿਆ ਆਪਣਾ ਕੀ ਨਾਂ, ਸਿਰਸਾ, ਜਿਹਨੂੰ ਸਿਰਸਾ ਕਹਿੰਦੇ ਆ। ਦੇਖੋ ਸਿਰਸਾ ਬਹੁਤ ਸੋਹਣਾ ਲੋਕੇਸ਼ਨ ਆਉਂਦੀ ਆ। ਤੇ ਦੇਖੋ ਦੁਕਾਨਾਂ ਜਚੀਆਂ ਬਹੁਤ ਸੋਹਣੀਆਂ ਲੱਗਦੀਆਂ, ਕਿਉਂਕਿ ਇਹ ਨਾ ਸਰਦੂਲਗੜ੍ਹ ਇੱਕ ਸ਼ਹਿਰ ਆ ਤੇ ਬਹੁਤ ਸੋਹਣਾ ਸੁੰਦਰ ਸ਼ਹਿਰ ਹੈ। ਤੇ ਤੁਹਾਨੂੰ ਕੱਲੇ ਕੱਲਾ ਦਿਖਾਵਾਂਗੇ ਅੱਜ। ਹਰੇਕ ਆਉਣ ਜਾਣ ਸਾਧਨ ਦੀ ਸਹੂਲਤ ਆ, ਬਹੁਤ ਸੋਹਣਾ। ਮੰਨ ਲਓ ਐਡਾ ਤਕੜਾ ਸਿਸਟਮ ਆ ਵੀ ਤੁਸੀਂ ਦੇਖਦੇ ਰਹਿ ਜਾਓ। ਠੀਕ ਹੈ, ਅਸੀਂ ਕੱਲਾ ਕੱਲਾ ਬਲੌਗ ਦਿਖਾਵਾਂਗੇ ਤੁਹਾਨੂੰ, ਕੱਲਾ ਕੱਲਾ।
ਇਹ ਕਣਕ ਲੈਣਾ ਹੈ।
ਆਹ ਗੁਰੂ ਘਰ ਆ ਗਿਆ ਬਈ ਆਪਣੇ।
ਆ ਦੇਖੀ, ਬੈਠਦਾ ਨਹੀਂ ਪਾਪਾ।
ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ। ਮਰ ਗਿਆ ਤੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ। ਮਾਨਾ ਮਰ ਜਾਣਾ ਓਏ ਪਿੱਛੇ ਯਾਦਾਂ ਰਹਿ ਜਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਮਾਨਾ ਮਰ ਜਾਣਾ। ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ, ਉਹ ਕੈਸੇ ਲੋਕ ਸੀ ਜਿਹੜੇ ਲਾ ਕੇ ਸਨ ਤੋੜ ਨਿਭਾਉਂਦੇ। ਵਾਪਸ ਨਹੀਂ ਆਉਣਾ ਓਏ ਉਹਨਾਂ ਨਦੀਆਂ ਦੇ ਪਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਮਾਨਾ ਮਰ ਜਾਣਾ।
ਨਾ ਇੱਥੋਂ ਨਾ ਰੱਖੜੀ ਲੈ ਲਈਏ, ਨਾ ਮਠਿਆਈ ਲੈ ਲਈਏ।
ਉਧਰੋਂ ਕੀ ਲੈਣਾ?
ਉਧਰੋਂ ਤਾਂ ਕੁਛ ਵੀ ਨਹੀਂ ਲੈਣਾ, ਰੱਖੜੀ ਤੇ ਮਠਿਆਈਆਂ ਲੈਣੀਆਂ। ਇੱਥੇ ਹੀ ਲੈ ਲੈਨੇ ਆ।
ਤੇ ਆਸ਼ਿਕ ਬਣ ਕੇ ਜ਼ਿੰਦਗੀ ਨੂੰ ਜਿਉਂਦੇ ਜਿਹੜੇ।
ਚੱਲ ਆਲੀਆ, ਆਪਾਂ ਅੰਦਰੋਂ ਕੀ ਲਿਆਈਏ ਅੰਦਰੋਂ?
ਰੱਖੜੀਆਂ ਸੋਹਣੀਆਂ ਸੋਹਣੀਆਂ ਚੁੰਮਕੇ ਲੱਗੇ।
ਅਸੀਂ ਅੱਜ ਪਹਿਲੀ ਵਾਰ ਵਲੋਗ ਪਾਵਾਂਗੇ।
ਆਜੋ।
ਚੱਲ। ਨਮਸਕਾਰ ਜੀ, ਵਲੋਗ ਬਣਾ ਕੇ।
ਕੇ।
ਅੱਧਾ ਕਿਲੋ ਪਤੀਸਾ ਕਰ ਦੋ, ਅੱਧਾ ਕਿਲੋ ਰਸਗੁੱਲੇ, ਗੁਲਾਬ ਜਾਮਣ ਕਰ ਦਿਓ। ਠੀਕ ਹੈ, ਕਰਿਓ ਮਾੜਾ ਜਿਹਾ।
ਭਈਆ, ਇਹ ਦੇ ਦੇ। ਖਾਣਾ ਹੈ ਇੱਥੇ ਹੀ। ਪੀਲੇ ਵਾਲੇ।
ਦੇ ਦੇਣੇ ਬਾਈ।
ਭਈਆ।
ਏ ਸਾਡਾ ਭਰਾ, ਕੀ ਹਾਲ ਆ ਬਾਈ? ਹੋਰ ਠੀਕ ਹੈ? ਮਾਸੀ ਵੀ।
ਇੱਧਰ ਆ ਜਾ, ਇੱਥੇ ਆ ਜਾ। ਰੱਖੜੀਆਂ ਲੈਣੀਆਂ, ਲੈਣੀਆਂ ਪੁੱਤ ਸਾਰੀਆਂ।
ਬਾਇਓ।
ਬਸ ਹੁਣ ਤੁਰ ਪੋ, ਹੁਣ ਨਾ ਕਿਤੇ ਰੁਕਿਓ। ਆਥਣ ਹੋ ਜਾਊਗਾ ਪਿੰਡ ਪਹੁੰਚਦੇ, ਦੂਰ ਹੀ ਬਾਹਲੀ ਆ।
ਹੁਣ ਖਿੱਚਣਾ ਹੈ।
ਪਿੰਡ ਬਾਹਲਾ ਦੂਰ ਆ ਕੱਲੇ ਮੇਰੇ ਵਾਸਤੇ।
ਆਏ ਹੇ।
ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ। ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ। ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ।
ਉੱਥੋਂ ਮੁੜਦੀ ਨਹੀਂ ਸੀ।
ਭੀੜ ਵਾਲੀ ਆ।
ਮਰਨਾ ਮਰ ਜਾਣਾ ਓਏ ਪਿੱਛੇ ਯਾਦਾਂ ਰਹਿ ਜਾਣੀਆਂ। ਮਰਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਮਰਨਾ ਮਰ ਜਾਣਾ। ਤੇ ਪਿਆਰ ਦੀਆਂ ਬਾਤਾਂ ਪਾਉਂਦੇ। ਉਹ ਕੈਸੇ ਲੋਕ ਸੀ ਜਿਹੜੇ ਲਾ ਕੇ ਸਨ ਤੋੜ ਨਿਭਾਉਂਦੇ। ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ।
ਆ ਦੇਖੋ 4 ਰੁਪਏ।
ਕੀ?
ਉਹ ਕੈਸੇ ਲੋਕ ਸੀ ਜਿਹੜੇ ਲਾ ਕੇ ਸਨ ਤੋੜ ਨਿਭਾਉਂਦੇ। ਵਾਪਸ ਨਹੀਂ ਆਉਣਾ ਓਏ ਉਹਨਾਂ ਨਦੀਆਂ ਦੇ ਪਾਣੀਆਂ। ਮਰਨਾ ਮਰ ਜਾਣਾ ਪਿੱਛੇ ਯਾਦਾਂ ਰਹਿ
ਇਹ ਅੱਜ ਰੱਖੜੀਆਂ ਦਾ ਤਿਉਹਾਰ ਹੈ ਜੀ ਤੇ ਤੁਸੀਂ ਬਾਜ਼ਾਰ ਦੇ ਵਿੱਚ ਰੌਣਕ ਦੇਖ ਸਕਦੇ ਹੋ, ਬਹੁਤ ਮਾੜਾ ਹਾਲ ਆ ਕਿਉਂਕਿ ਰੌਣਕ ਬਹੁਤ ਘੱਟ ਆ ਤੇ ਤਿਉਹਾਰਾਂ ਦਾ ਅੱਜ ਕੱਲ੍ਹ ਪਤਾ ਨਹੀਂ ਲੱਗ ਰਿਹਾ।
ਮਾੜਾ ਹਾਲ ਹੈ, ਬਹੁਤ ਚੰਗੀ ਰੌਣਕ ਹੈ।
ਆ ਦੇਖੋ, ਸਾਰਾ ਬਾਜ਼ਾਰ ਸੁੰਨਾ ਸੁੰਨਾ ਲੱਗੀ ਜਾਂਦਾ, ਕੋਈ ਜੱਜਮੈਂਟ ਨਹੀਂ ਹੋ ਰਹੀ ਵੀ।
ਆਪਾਂ ਚੱਲੇ ਆ ਸਿੱਧਾ ਰੋੜੀ। This is my Rori going, ਕਿਉਂਕਿ ਅੱਜ ਤੁਹਾਨੂੰ ਬਲੌਗ ਦੇ ਵਿੱਚ ਬਲੌਗ ਦਿਖਾਵਾਂਗੇ। This is my Veeru Khan Baba. ਦੇਖੋ, Veeru Khan Baba ji live ਆਉਣਗੇ, ਸਾਰੇ ਭਰਾ ਜੁੜ ਕੇ ਰਹੀਓ। ਆ ਸਰਦੂਲਗੜ੍ਹ ਸਾਰੇ ਬਲੌਗ ਉੱਥੇ ਪਾਇਆ ਕਰਾਂਗੇ, ਕਿਉਂਕਿ ਇਹ ਸਿਸਟਮ ਆ
ਨਾ ਮੇਰੇ ਲਈ ਕੀ ਕਰਨੀ ਸੀ, ਸਿੱਪਰ ਪਾ ਲਿਆ।
ਬਹੁਤ ਸੋਹਣਾ। ਇਹ ਸਿਸਟਮ ਦੇਖੀ ਚੱਲੋ। ਅੱਜ ਤੁਹਾਨੂੰ ਬਲੌਗ ਜਦੋਂ ਰੋੜੀ ਜਾ ਕੇ ਪਾਤਾ ਨਾ, ਤੇ ਕਈਆਂ ਨੇ ਕਹਿਣਾ ਬੱਲੇ ਬੱਲੇ ਖਾਨ ਸਾਹਿਬ ਚੜਾਈ ਆ। ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਗਾਹ ਪਾ ਰੱਖਣਾ ਤੇ YouTube ਤੇ ਪਾਵਾਂ ਇਹ ਪੂਰੀ ਵੀਡੀਓ ਤੇ ਦੱਬ ਕੇ ਰੱਖਣੀ ਆ ਇਕੱਲੀ। ਜਿੰਨਾ ਤੁਸੀਂ ਪਿਆਰ ਦਿਓਗੇ, ਸਤਿਕਾਰ ਦਿਓਗੇ, ਤੇ ਅਸੀਂ ਉਨਾ ਹੀ ਵੀਡੀਓ ਬਲੌਗ ਬਣਾ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਕਿਉਂਕਿ ਆਪਾਂ ਦਿਨ ਤੋਂ ਦਿਨ ਤਰੱਕੀ ਕਰਨੀ ਹੈ। ਜਿਹੜੇ ਲੋਕਾਂ ਨੂੰ ਨਹੀਂ ਪਤਾ Veeru Khan Baba ji ਕਿੱਥੇ ਰਹਿੰਦੇ ਨੇ, ਉਹਨਾਂ ਨੂੰ ਆਪਾਂ ਦੱਸਣਾ ਚਾਹੁੰਦੇ ਆ ਵੀ Veeru Khan Baba ji Sardulgarh ward number 6 ਦੇ ਵਿੱਚ ਪੁਰਾਣੇ ਫੱਟਿਆਂ ਵਾਲੇ ਪੁਲ ਕੋਲ ਰਹਿੰਦੇ ਨੇ, ਜਿਹੜਾ ਕਿ ਢਾਇਆ ਗਿਆ। ਆਹ ਦੇਖੋ ਜੀ, ਪੱਕਾ ਪੁਲ ਟੱਪ ਚੁੱਕੇ ਆ ਤੇ ਤੁਹਾਨੂੰ ਕੱਲੀ ਕੱਲੀ ਗੱਲਬਾਤ ਦੱਸਾਂਗੇ। ਤੇਲ ਵੀ ਪਵਾਵਾਂਗੇ ਪੰਪ ਤੇ ਆਪਾਂ, ਐ ਜੀ ਕੋਈ ਗੱਲ ਨਹੀਂ, ਕਿਉਂਕਿ ਏਸੀ ਚੱਲਿਆ, ਏਸੀ ਦੇ ਕਾਰਨ ਮੰਨ ਲਓ ਤੇਲ ਦੀ ਬਹੁਤ ਲੋੜ ਆ। ਇਸ ਕਰਕੇ ਸਾਨੂੰ ਪੰਪ HP ਤੇ ਪਾ ਕੇ ਦੇਖਦੇ ਆ ਕੀ ਕਹਿੰਦੀ ਆ ਗੁਰਾਂ ਦੀ ਬਾਣੀ। ਇਹ ਲਓ ਜੀ, ਆਹ ਪੰਪ ਆ ਗਿਆ। ਪੰਪ ਤੇ ਆਪਾਂ ਗੱਡੀ ਦਿੱਤੀ ਘੁਮਾ, ਦੱਸਾਂਗੇ ਕੱਲੀ ਕੱਲੀ ਗੱਲਬਾਤ ਅੱਗੇ।
ਲੈ ਹੁਣ ਤਾਂ ਇਹਨੂੰ ਫਾਹੇ ਜੇ ਨੂੰ ਤਾਰ ਦੋ।
ਬਲੌਗ ਬਣਾ ਕੇ ਪਾਇਆ ਕਰਾਂਗੇ। ਅੱਛਾ, ਸਾਡੇ ਵੀਰ ਪਾ ਰਿਹਾ। ਪੈਟਰੋਲ ਕੀ ਰੇਟ ਆ ਵੀਰ?
97 ਰੁਪਏ 75 ਰੁਪਏ।
97 ਰੁਪਏ। ਸਰਦੂਲਗੜ੍ਹ ਦੇ ਵਿੱਚ 97.75 ਪੈਸੇ ਆ HP। ਅੱਛਾ, ਇੱਧਰ ਮੈਡਮ ਬੈਠੀ ਆ, ਇੱਧਰ ਸਹਿਲ ਹਾਈ ਕਰੋ।
ਹਾਈ ਹਾਈ।
ਆ ਸਾਰੇ ਪਰਾਂ ਕਰੋ ਹੱਥ, ਸਹਿਲ ਦੀ ਵੀਡੀਓ ਪਰਾਂ ਕਰੋ ਪਰਾਂ।
ਹੈਲੋ।
ਆ ਸਹਿਲ ਬੈਠੀ ਆ ਤੇ ਇੱਧਰ ਮੈਡਮ ਬੈਠੀ ਆ।
ਬਸ ਬੈਠ ਜਾ ਹੁਣ, ਬਹੁਤ ਟਾਈਮ ਹੋ ਗਿਆ। ਇੱਥੇ
ਪਾਪਾ, ਮੈਂ
ਤੇ ਆ ਮੇਰੇ ਵੀਡੀਓ।
ਸਾਰਾ ਟਾਈਮ ਵੇਸਟ ਕਰੀ ਜਾਂਦਾ।
ਇਹ ਭਰਾ ਮਾਰ।
ਸਾਰਿਆਂ ਨੂੰ ਨਮਸਕਾਰ ਜੀ। ਲਓ ਅੱਜ ਆਪਾਂ ਚੱਲੇ ਆ ਰੋੜੀ, ਚੱਲੇ ਆ ਰੋੜੀ ਜੀ ਰੱਖੜੀ ਬੰਨਣ, ਤੇ ਤੁਹਾਨੂੰ ਸਾਰਾ ਰਾਹ ਦਿਖਾਵਾਂਗੇ ਨਾਲੇ।
ਇੱਧਰ ਕਰੋ ਫੋਨ।
ਲਓ ਜੀ, ਬੈਲਟ ਲਾ ਚੁੱਕੇ ਆਪਾਂ। ਬੈਲਟ ਵੀ ਬੜੀ ਤਗੜੀ ਲੱਗਦੀ ਹੈ, ਦੇਖੋ ਕਿਆ ਬਾਤ ਆ, ਅੰਦਰੋਂ ਆਪਣੀ ਗੱਡੀ ਇਹੋ ਜਿਹੀ ਆ। ਤੇ ਆਪਾਂ ਹੁਣ ਕੱਲਾ ਕੱਲਾ ਗੇਅਰ ਪਾਵਾਂਗੇ। ਕਿਆ ਬਾਤ ਆ ਜੀ, ਹਰਿਆਲੀ ਹਰਿਆਲੀ ਹੋਈ ਪਈ ਆ। ਲੱਕ ਤੇਰਾ ਪਤਲਾ।
ਲਾਲ ਜਿਹੇ ਅਮਰੂਦ ਸੋਹਣੇ ਲੱਗਦੇ ਆ।
ਕੁੜੀ ਦੇਖੋ ਅਮਰੂਦ ਵੇਚਦੀ ਹੈ, ਕਿੰਨੇ ਸੋਹਣੇ, ਹੱਥ 'ਚ ਗਲਾਸ, ਕਿਆ ਬਾਤ ਆ।
ਕਿਹੜੀ ਅਮਰੂਦ? ਉਹ।
ਆਏ, ਦੇਖੋ ਜੀ, ਦੇਖੋ।
ਲੈ ਅਮਰੂਦ ਲੈ ਲਓ।
ਵਲੌਗ, ਵਲੌਗ ਆ। ਠੀਕ ਹੈ ਜੀ, ਠੀਕ ਹੈ। ਹੋਰ ਸੈੱਟ?
ਹਾਂ, ਵਧੀਆ।
ਇਹ ਭਰਾ ਸਾਡਾ ਹੈ। ਆ ਇੱਧਰ ਚਲਾ ਰੱਖਿਆ ਮੈਂਗੋ।
ਮੈਂਗੋ ਹੈਗਾ।
ਪਾ ਫਿਰ।
ਕਿੰਨੇ ਵਾਲਾ ਬਣਾਈਏ, 10 ਵਾਲਾ ਕਿ 20 ਵਾਲਾ?
10 ਵਾਲਾ ਹੀ ਕਰਦੇ। ਬਾਬੇ ਐਡੇ ਮਸ਼ਹੂਰ ਨਹੀਂ ਹੋਏ ਅਜੇ, ਵਲੌਗ ਪਹਿਲੀ ਦੂਜੀ ਵਾਰ ਪਾਇਆ ਹੁਣ। ਇਹ ਮੈਂਗੋ ਆ, ਇੱਧਰ ਮੈਂਗੋ ਹੁੰਦਾ?
ਹਾਂ।
ਅੱਛਾ।
ਇਹ ਬਿਨਾਂ ਗੈਸ ਤੋਂ ਹੁੰਦਾ।
ਇਹ ਬਿਨਾਂ ਗੈਸ ਤੋਂ ਹੁੰਦਾ, ਠੀਕ ਹੈ।
ਇਸ ਮੁੰਡੇ ਨੂੰ ਵਾਇਰਲ ਕਰ ਦਿਓ।
ਕਿਹੜੇ ਨੂੰ? ਕਰ ਦਾਂਗੇ, ਟੈਨਸ਼ਨ ਨਾ ਲੈ। ਇੱਧਰ ਸਾਡਾ ਤਾਇਆ, ਨਮਸਕਾਰ ਤਾਇਆ। ਤੇ ਇੱਧਰ ਸਾਡੇ ਭਰਾ, ਤੁਸੀਂ ਅਮਰੂਦ ਤੇ? ਅੱਛਾ ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਨਾਰਾ ਜੀ, ਨਾਰਾ।
ਨਾਰਾ?
ਹਾਂਜੀ।
ਇਹ ਫਿਰ ਕਿੱਥੋਂ, ਬਾਗ ਹੈ ਕਿ ਕਿਵੇਂ?
ਬਾਗ ਤੋਂ ਤੋੜ ਕੇ ਲੈ ਕੇ ਆਉਂਦੇ।
ਅੱਛਾ, ਬਾਗ ਤੋਂ। ਕੀ ਰੇਟ ਦਿੰਦੇ ਹੋ?
ਇੱਥੇ 100 ਰੁਪਏ ਦੇ 1.5 ਕਿਲੋ।
100 ਦੇ 1.5 ਕਿਲੋ ਅਮਰੂਦ। ਬਾਕੀ ਅਮਰੂਦ ਆ ਭਰਾ, ਜਿਹਨੇ ਭਰਾ ਨੇ ਲਾਲ ਲਾਲ ਅਮਰੂਦ ਖਾਣੇ ਆ ਨਾ, ਆਹ ਦੇਖੋ ਕਿਆ ਬਾਤ ਆ, ਲਾਲ ਲਾਲ ਅਮਰੂਦ। ਪਾ ਫਿਰ ਆਪਣੇ 1.5 ਕਿਲੋ ਪਾ ਦੇ। ਚਾ ਦੇ।
ਸੋਹਣੀਏ ਨਦੀ ਦੀ ਹਿੱਕ ਚੀਰਦੀ ਨੀ ਮਿੱਤਰਾਂ ਨੂੰ ਰੱਬ ਮੰਨ ਕੇ। ਰਾਤੀਂ ਸੁਪਨੇ ਚ ਕੋਲ ਆ ਕੇ ਬਹਿ ਗਿਆ, ਬਾਕੀ ਦੀ ਗੱਲ ਦੱਸ ਨਾ ਹੋਵੇ। ਉਹ ਸੱਪ ਚੰਦਰੀ ਜਵਾਨੀ ਵਾਲਾ ਭੋਲੀਏ ਪਟਾਰੀਆਂ ਚ ਜੱਟ ਨਾ ਹੋਵੇ। ਵਿੱਚ ਸੱਜਰੀ ਮਲਾਈ।
ਵੀਡੀਓ ਦੇਖੋ ਕਿੰਨੀ ਵਧੀਆ ਬਣਦੀ ਹੈ।
ਨਾਲੇ ਨਾਲ ਸੋਹਣੇ ਆ।
ਹਾਏ ਹਾਏ ਹਾਏ, ਗਾਣਾ ਹੁਣ ਵਧੀਆ ਯਾਰ। ਆਏ ਯੋ ਲੈ। ਹਾਏ ਹਾਏ ਹਾਏ, ਗਾਣਾ ਬੜਾ ਕੱਬਾ ਆਇਆ ਸੀ ਬਾਬਿਓ, ਐਡਾ ਸਿਰਾ ਗਾਣਾ ਤੇ ਦਿਲਾਂ ਦਾ ਬਸ ਜਾਨੀ। ਹਾਏ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ। ਯੋ ਹਾਏ। ਯੋ ਯੋ, Veeru Khan Baba ਸਰਦੂਲਗੜ੍ਹ ਆ ਚੁੱਕੇ ਆ। ਅੰਦਰ ਵਾੜ ਦੀ।
ਵਾੜ ਦੋ। ਹੈਂ? ਵਾੜ ਦੋ। ਇਹ ਗੇਟ ਖੋਲਾਂ?
ਨਾਨੀ, ਅਸਲਾਮ ਅਲੈਕੁਮ ਕਰ ਪੁੱਤ। ਇੱਧਰ ਨਾਨੀ।
ਆਏ ਅਮਰੂਦ ਲਿਆਂਦੇ, ਅਮਰੂਦ ਤੋੜ ਕੇ। ਅਸਲਾਮ ਅਲੈਕੁਮ ਕਹਿ ਤਾ ਬਈ। ਅਮਰੂਦ ਲੱਗ ਰਿਹਾ ਪਾਪਾ। ਅਮਰੂਦ ਤਾਂ ਤੋੜ ਰੱਖੇ ਤੁਹਾਡੇ ਵਾਸਤੇ।
ਲਿਆਏ ਆਂਦੀ ਰਾਹ 'ਚ ਲਿਆਂਦੇ ਸੀਗੇ, ਕਹਿੰਦੇ ਲਾਲ ਕਰ।
ਰਾਤ। ਅਸੀਂ ਰਾਹ 'ਚ ਲਿਆਂਦੇ ਆ।
ਅੰਦਰ, ਅੰਦਰ, ਅੰਦਰ ਜਾ।
ਬੰਦ ਕਰ ਹਾਂ।
ਅੰਦਰ। ਆ ਜਾਓ, ਇੱਧਰ ਬਹਿਨੇ ਆ। ਆਲੀਆ ਖਾਨ ਨਾਲ ਕਰਦੇ ਆ ਗੱਲਬਾਤ। ਇੱਥੇ ਬਹਿਨੇ ਆ, ਉਹ ਉੱਤੇ ਖੜਾ। ਹਾਂਜੀ, ਆਲੀਆ ਖਾਨ ਜੀ, ਕਿੱਦਾਂ ਤੁਸੀਂ? ਹਾਂਜੀ, ਤੁਸੀਂ ਕੀ ਹਾਲ ਚਾਲ ਹੈ? ਵਧੀਆ ਪਹੁੰਚੇ? ਆ ਜਾਓ, ਅੱਗੇ ਆਓ। ਅਸੀਂ ਆਲੀਆ ਖਾਨ ਨਾਲ ਮਿਲੇ, ਕਹਿੰਦੇ ਬਹੁਤ ਵਧੀਆ ਸਫ਼ਰ ਹੋਇਆ। ਇੱਧਰ ਅਸੀਂ ਸੈਮ ਖਾਨ ਨਾਲ ਮਿਲੇ, ਕਹਿੰਦੇ ਬਹੁਤ ਸੋਹਣਾ ਸਫ਼ਰ ਹੋਇਆ। ਤੁਸੀਂ ਸਿਰ ਤਾਂ ਨਹੀਂ ਵੱਢੀ ਜਾਂਦੇ ਮੇਰਾ?
ਨਹੀਂ ਵੱਢੀ।
ਲੱਗਦਾ ਨਹੀਂ। ਅੱਛਾ, ਰੋਕ ਦੋ।